ਨਵਾਂ ਸ਼ਹਿਰ ਪੰਨੂਆਂ ਦੀ ਰੁਪਿੰਦਰ ਕੌਰ, ਜੋ ਆਰਮੀ ਅਫਸਰ ਓਂਕਾਰ ਸਿੰਘ ਦੀ ਪਤਨੀ ਹੈ ਅਤੇ ਆਪਣੇ ਪਤੀ ਦੀ ਮੌਤ ਤੋਂ ਬਾਅਦ ਪਲੱਸ 2 ਤੋਂ ਅੱਗੇ ਪੜ੍ਹਾਈ ਕਰਕੇ ਖੁਦ ਟੀਚਰ ਦੀ ਨੌਕਰੀ ਕਰ ਆਪਣੇ ਬੱਚਿਆਂ ਨੂੰ ਪਾਲ ਪੋਸ ਕੇ ਵੱਡਾ ਕੀਤਾ ਅਤੇ ਉਹਨਾਂ ਨੂੰ ਵੀ ਆਰਮੀ ਵਿੱਚ ਅਫਸਰ ਰੈਂਕ ਦੀ ਨੌਕਰੀ ਤੇ ਲਵਾਇਆ। ਇਸ ਮੌਕੇ ਰੁਪਿੰਦਰ ਕੌਰ ਨੇ ਕਿਹਾ ਕਿ ਉਹਨਾਂ ਦਾ ਸਹੁਰਾ ਪਰਿਵਾਰ ਜਿੱਥੇ ਦੇਸ਼ ਦੀ ਸੇਵਾ ਕਰ ਸਰਹੱਦਾਂ ਤੇ ਡਿਊਟੀ ਕਰਦੇ ਦੇਸ਼ ਦੀ ਰਾਖੀ ਕਰਦੇ ਰਹੇ ਅਤੇ ਕਰ ਰਹੇ ਹਨ, ਉੱਥੇ ਹੀ ਉਹਨਾਂ ਦਾ ਪੇਕਾ ਪਰਿਵਾਰ ਪੁਰਾਣੇ ਸਮਿਆਂ ਤੋਂ ਹੀ ਖੇਤੀ ਨਾਲ ਜੁੜ ਕੇ ਦੇਸ਼ ਦਾ ਢਿੱਡ ਭਰ ਰਿਹਾ ਹੈ। ਉਹਨਾਂ ਇਹ ਕਿਹਾ ਕਿ ਸਾਡੀ ਕਿਸਾਨੀ ਉੱਪਰ ਜੋ ਖੇਤੀ ਕਾਨੂੰਨ ਲਾਗੂ ਕੀਤੇ ਜਾਣ ਕਰਕੇ ਕਾਲੇ ਬਾਦਲ ਛਾਏ ਹੋਏ ਹਨ ਅਤੇ ਕਿਸਾਨ ਦਿੱਲੀ ਦੇ ਸੰਘਰਸ਼ ਵਿੱਚ ਸ਼ਾਮਿਲ ਹੋਣਾ ਚਾਹੁੰਦੇ ਹਨ, ਉਹਨਾਂ ਲਈ ਉਹ ਅੱਜ ਆਪਣੇ ਕੋਲੋਂ ਟਰੈਕਟਰ ਦੇ ਵਿੱਚ ਡੀਜ਼ਲ ਪਾਉਣ ਦੀ ਸੇਵਾ ਵਜੋਂ 25,000 ਦਾ ਯੋਗਦਾਨ ਪਾ ਰਹੇ ਹਨ।
ਸਾਡੇ ਕੋਲ ਜਿਹੜੇ ਆ ਸਾਡੇ ਸਤਿਕਾਰਯੋਗ ਭੈਣ ਜੀ ਉਹ ਰੁਪਿੰਦਰ ਜੀ, ਉਹ ਜਿਹੜੇ ਸਾਡੇ ਰਿਸ਼ਤੇ ਦੇ ਵਿੱਚੋਂ ਆ, ਸਾਡੀ ਮਾਸੀ ਜੀ ਦੀ ਲੜਕੀ ਆ। ਇਹਨਾਂ ਦਾ ਜਿਹੜਾ ਸੀਗੇ ਮਾਤਾ ਬਲਦੇਵ ਕੌਰ, ਪਿਤਾ ਸੰਪੂਰਨ ਸਿੰਘ ਨੌਸ਼ਹਿਰੇ ਪੰਨੂਆਂ ਤੋਂ, ਜਿਹੜੇ ਖੇਤੀ ਦੇ ਨਾਲ ਬਹੁਤ ਵੱਡੇ ਪੱਧਰ ਤੇ ਜੁੜੇ ਹੋਏ ਸੀਗੇ, ਉਹਨਾਂ ਦੇ ਘਰ ਇਹਨਾਂ ਦਾ ਜਨਮ ਹੋਇਆ। ਤੇ 1976 ਦੇ ਵਿੱਚ ਜਿਹੜੇ ਆ ਜਾਮਾ ਰਾਹ ਦੇ ਵਸਨੀਕ ਮੇਜਰ ਓਂਕਾਰ ਸਿੰਘ ਜੀ, ਉਹਨਾਂ ਦੇ ਨਾਲ ਇਹਨਾਂ ਦੀ ਮੈਰਿਜ ਹੋਈ ਆ। ਤੇ ਓਂਕਾਰ ਸਿੰਘ ਜੀ ਆਰਮੀ ਦੇ ਵਿੱਚ ਸੀਗੇ ਤੇ ਆਰਮੀ ਦੇ ਵਿੱਚ ਉਹਨਾਂ ਦਾ 1986 ਦੇ ਵਿੱਚ ਇੱਕ ਐਕਸੀਡੈਂਟ ਦੇ ਨਾਲ ਜਿਹੜਾ ਸੀਗਾ ਉਹਨਾਂ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਜਿਹੜੀਆਂ ਸਾਰੀਆਂ ਪਰਿਵਾਰ ਦੀਆਂ, ਜਿਹੜੀਆਂ ਘਰ ਦੀਆਂ ਜ਼ਿੰਮੇਵਾਰੀਆਂ ਸੀ, ਸਾਡੇ ਭਾਜੀ ਜੀ ਦੀਆਂ ਜ਼ਿੰਮੇਵਾਰੀਆਂ ਸੀ, ਉਹ ਸਾਰੀਆਂ ਸਾਰੀ ਭੈਣ ਜੀ ਦੇ ਕੰਧੇ ਤੇ ਆ ਗਈਆਂ। ਇਹਨਾਂ ਦੇ ਦੋ ਬੇਟੇ ਸੀਗੇ, ਉਹਨਾਂ ਬੇਟਿਆਂ ਨੂੰ ਪੜ੍ਹਾਉਣਾ, ਉਹਨਾਂ ਨੂੰ ਜਿਹੜੀ ਵਿੱਦਿਆ ਹਾਸਲ ਕਰਾਉਣੀ, ਉਹ ਵੀ ਇਹਨਾਂ ਨੇ ਮਤਲਬ ਆਪਣੇ ਕੰਧੇ ਤੇ ਚੁੱਕਿਆ। ਜਦੋਂ ਸਾਡੇ ਭੈਣ ਜੀ ਦੀ ਸ਼ਾਦੀ ਹੋਈ ਆ, ਉਦੋਂ ਇਹ ਪਲੱਸ 2 ਸੀਗੇ। ਪਲੱਸ 2 ਤੋਂ ਬਾਅਦ ਫਿਰ ਇਹਨਾਂ ਨੇ ਆਪਣੇ ਇਸ ਜਿਹੜੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਣ ਵਾਸਤੇ ਫਿਰ ਬੀਏ ਦਾ ਇਹਨਾਂ ਨੇ ਬੀਏ ਪਾਸ ਕੀਤੀ, ਬੀਐਡ ਕੀਤੀ ਤੇ ਹੁਣ ਜਿਹੜਾ ਲਗਾਤਾਰ ਇੱਕ ਟੀਚਰ ਦੀ ਜੌਬ ਜਿਹੜੀ ਇਹ ਕਰ ਰਹੇ ਆ। ਆਪਣੇ ਬੱਚਿਆਂ ਨੂੰ ਚੰਗਾ ਪੜ੍ਹਾ ਕੇ, ਚੰਗਾ ਲਿਖਾ ਕੇ ਜਿਹੜਾ ਵਾ ਇਸ ਟਾਈਮ ਉਹ ਵੀ ਦੇਸ਼ ਦੀ ਜਿਹੜੀ ਆ ਸੇਵਾ ਕਰ ਰਹੇ ਆ।
ਮੈਂ ਜੀ ਰੁਪਿੰਦਰ ਕੌਰ, ਪਤਨੀ ਮੇਜਰ ਓਂਕਾਰ ਸਿੰਘ, ਪੁੱਤਰੀ ਸਰਦਾਰ ਸੰਪੂਰਨ ਸਿੰਘ। ਮੈਂ ਕਿਸਾਨੀ ਨਾਲ ਹੀ ਜੁੜੀ ਹੋਈ ਹਾਂ। ਮੇਰੀ ਜਿਹੜੀ ਜੜ੍ਹਾਂ ਵਾਂ, ਮੇਰੀਆਂ ਕਿਸਾਨਾਂ ਦੀਆਂ ਹੀ ਆ। ਮੇਰੇ ਦੋਨੋਂ ਪਰਿਵਾਰਾਂ ਨਾਲ ਮੈਂ ਜੁੜੀ ਹੋਈ ਹਾਂ, ਕਿਸਾਨ ਨਾਲ ਵੀ ਤੇ ਜਵਾਨ ਨਾਲ ਵੀ। ਮੇਰੇ ਫਾਦਰ, ਦਾਦਾ, ਪੜਦਾਦਾ ਸਾਡੇ ਕਿਸਾਨੀ 'ਚ ਸੀ, ਠੀਕ ਹੈ। ਅੱਜ ਤੋਂ ਜਿਹੜੀ 60 ਸਾਲ ਪਹਿਲਾਂ ਜਿਹੜੀ ਖੇਤੀ ਸੀ, ਮੈਂ ਉਹਦੀ ਗੱਲ ਕਰਾਂ ਤੇ ਉਹ ਬਹੁਤ ਮਿਹਨਤ ਵਾਲੀ ਸੀ। ਮੇਰੇ ਜਿਹੜੇ ਫਾਦਰ, ਦਾਦਾ ਤੇ ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਕੇ ਮਿਹਨਤ ਕਰਦੇ ਹੀ ਮੁੜ ਗਏ। ਉਹਨਾਂ ਤੇ ਇੰਨਾ ਨਹੀਂ ਦੇਖਿਆ, ਚਲੋ ਅਸੀਂ ਦੇਖ ਰਹੇ ਹੁਣ। ਮੇਰੇ ਫਾਦਰ ਦਾ ਮੈਨੂੰ ਯਾਦ ਆ ਕਿ ਜਦੋਂ ਨਹਿਰ ਦਾ ਪਾਣੀ ਆਉਂਦਾ ਹੁੰਦਾ ਸੀ ਤੇ ਮਤਲਬ ਇੱਕ ਛਲਾਂਗ ਲਗਾ ਕੇ ਪੈਲੀ ਚੱਲ ਜਾਣਾ ਕਿ ਸਾਡਾ ਦੋ ਬਾਲਟੀਆਂ ਵੀ ਪਾਣੀ ਨਾ ਵੇਸਟ ਹੋ ਜਾਏ, ਸਾਡਾ 4 ਮਿੰਟ ਵੀ ਪਾਣੀ ਨਾ ਵੇਸਟ ਹੋ ਜਾਏ। ਬਾਕੀ ਮੇਰੇ ਸਹੁਰਾ ਪਰਿਵਾਰ ਦੇ, ਮੇਰੇ ਸਹੁਰਾ ਸਾਹਿਬ ਆਰਮੀ 'ਚ ਸੀਗੇ, ਸੂਬੇਦਾਰ ਰਿਟਾਇਰਡ। ਮੇਰੇ ਹਸਬੈਂਡ, ਚਾਰ ਭਾਈ ਸੀ, ਚਾਰੋਂ ਹੀ ਆਰਮੀ 'ਚ। ਮੇਰੇ ਗਾਂਹ ਦੋ ਬੱਚੇ ਆਰਮੀ 'ਚ ਆ।
ਔਰ ਮੇਰੇ ਦੋ ਬੱਚੇ ਸਾਡੇ ਪਰਿਵਾਰ ਚੋਂ ਪੁਲਿਸ 'ਚ ਆ। ਮਤਲਬ ਸਾਰੇ ਜੋ ਸਰਹੱਦਾਂ ਦੀ ਸੇਵਾ ਕਰ ਰਹੇ ਆ, ਅਸੀਂ ਪੇਕਾ ਪਰਿਵਾਰ ਮੇਰਾ ਖੇਤੀ ਦੀ ਰਖਵਾਲੀ ਕਰ ਰਿਹਾ ਸੀ। ਮੇਰਾ ਜੀਜਾ ਸਾਹਿਬ ਵੀ ਕਰਨਲ ਸਾਹਿਬ ਰਿਟਾਇਰ ਹੋਏ ਆ, ਭੈਣ ਮੇਰੀ ਟੀਚਰ ਸੀ। ਮੈਂ ਟੀਚਿੰਗ ਜੌਬ ਕੀਤੀ ਹੈ 35 ਸਾਲ ਔਰ ਸਾਰੀ ਆਰਮੀ ਸਕੂਲ 'ਚ ਹੀ ਕੀਤੀ ਹੈ। ਹੁਣ ਮੇਰੇ ਦੋਨੋਂ ਬੱਚੇ ਵੀ ਫੋਰਸ 'ਚ ਆ, ਉਹ ਵੀ ਆਰਮੀ ਅਫਸਰ ਰੈਂਕ ਤੇ ਆ ਔਰ ਉਹ ਸਰਹੱਦਾਂ ਦੀ ਸੇਵਾ ਕਰ ਰਹੇ ਆ, ਤੇ ਮੈਂ ਆਪਣੇ ਭਾਈਆਂ ਦੀ ਸੇਵਾ ਕਰਨ ਲਈ ਮੈਂ ਆਪਣੀ ਤੁਸ਼ ਭੇਟਾ ਜਿਹੜੀ ਪ੍ਰਵਾਨਗੀ ਲਈ ਹੈ ਨਾ, ਇਹਨਾਂ ਨੂੰ ਦੇਣ ਆਈ ਸੀ ਕਿ ਜਿਹੜੀ 26 ਜਨਵਰੀ ਦੀ ਪਰੇਡ ਆ, ਉਹਦੇ ਵਿੱਚ ਥੋੜਾ ਜਿਹਾ ਸਾਡੇ ਵੱਲੋਂ ਸੇਵਾ ਹੋ ਜਾਏ।
Bureau report, SMZ News.